ਲਓ ਜੀ, ਕਰ ਲਓ ਚੈੱਕ ਮਾਨਸਾ ਮੰਡੀ ਵਿੱਚ ਥਣ ਲੇਵਾ ਬਹੁਤ ਚੰਗਾ ਮੱਝ ਦਾ ਹਨਾ, ਬਿੱਥੀ ਦੇ ਥਣ ਨੇਗੇ, ਵਧੀਆ ਝੋਟੀ ਹੈਗੀ ਮੂੰਹ ਮੱਥੇ ਦੀ ਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇ ਐਸ ਪੰਚ ਕਾਲੇ ਕੇ। ਪਹੁੰਚ ਗਏ ਜੀ ਆਪਾਂ ਮਾਨਸਾ ਮੰਡੀ ਦੇ ਵਿੱਚ। ਕੱਲ ਸੀਗੇ ਆਪਾਂ ਧਨੌਲਾ ਦੀ ਮੰਡੀ ਦੇ ਵਿੱਚ, ਗਿਆਰਾਂ ਦੀ ਮੰਡੀ 'ਚ। ਅੱਜ ਮਾਨਸਾ ਦੀ ਜਿਹੜੀ ਇਹ ਮੰਡੀ ਹੈ, ਇੱਥੇ ਆਪਾਂ ਕਰਾਂਗੇ ਗੱਲਬਾਤ, ਦਿਖਾਵਾਂਗੇ ਤੁਹਾਨੂੰ ਪਸ਼ੂ ਜਿਹੜੇ ਜਿਹੜੇ ਆਏ ਨੇ, ਕੀ ਕੀ ਰੇਟ ਦੇ ਵਿਕਦੇ ਨੇ। ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ P B ਉੱਨੀ K T V, Facebook, YouTube ਤੇ ਤੁਸੀਂ ਸਾਰੀਆਂ ਹੀ ਵੀਡੀਓ ਮੇਰੀਆਂ ਦੇਖਦੇ ਹੋ, ਬਹੁਤ ਸਾਰਾ ਪਿਆਰ ਦਿੰਦੇ ਹੋ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਹੈਗੀ ਆ ਬਾਰਾਂ ਤਰੀਕ ਤੇ ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਰਹੋ, ਤੁਹਾਡਾ ਪਰਿਵਾਰ। ਤੇ ਜਿਹੜੇ ਮੇਰੇ ਵਪਾਰੀ ਵੀਰ ਤੇ ਕਿਸਾਨ ਵੀਰ ਵੀਡੀਓ ਨੂੰ ਦੇਖਦੇ ਨੇ, ਵੀਡੀਓ ਨੂੰ ਪਿਆਰ ਕਰਦੇ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਸਾਰੇ ਹੀ ਵਪਾਰੀ ਵੀਰਾਂ ਦੇ ਨਾਲ, ਜਿੱਥੇ ਜਿੱਥੇ ਜਿਹੜੇ ਜਿਹੜੇ ਸੌਦੇ ਹੁੰਦੇ ਨੇ, ਦਿਖਾਵਾਂਗੇ ਤੁਹਾਨੂੰ ਮਾਨਸਾ ਦੀ ਮੰਡੀ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਤੇ ਹੁਣ ਆਪਾਂ ਕਰਦੇ ਹਾਂ ਗੱਲਬਾਤ ਜਾ ਕੇ ਮਾਨਸਾ ਮੰਡੀ ਦੇ ਵਿੱਚ ਸਾਰੇ ਹੀ ਵਪਾਰੀ ਵੀਰਾਂ ਦੇ ਨਾਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਦੀ ਨਾਲ ਤੁਹਾਨੂੰ ਲੋਹੜੀ ਦੀਆਂ ਮੁਬਾਰਕਾਂ ਵੀ ਦਿੰਦੇ ਹਾਂ, ਧੰਨਵਾਦ ਕਰਦੇ ਹਾਂ ਤੁਹਾਡਾ। ਪਰਮਾਤਮਾ ਚੜ੍ਹਦੀਆਂ ਕਲਾਂ ਵਿੱਚ ਰੱਖੇ ਤੁਹਾਨੂੰ। ਦੇਖ ਸਕਦੇ ਹੋ ਅੱਜ ਮਾਨਸਾ ਮੰਡੀ ਦੇ ਵਿੱਚ ਗਾਈਆਂ, ਮੱਝਾਂ ਜੋ ਪਹੁੰਚੀਆਂ ਹੋਈਆਂ ਨੇ। ਦੇਖ ਸਕਦੇ ਹੋ ਪਹਿਲਾਂ ਮੋਟੀ ਮੋਟੀ ਵੀਡੀਓ ਤੇ ਉਸ ਤੋਂ ਬਾਅਦ 'ਚ ਆਪਾਂ ਕਿਤੇ ਕਰਦੇ ਹਾਂ ਗੱਲਬਾਤ ਕਿਸਾਨ ਵੀਰ।
ਉਹ ਝੋਟੀ ਖੜੀ ਆ।
ਲਓ ਜੀ ਦੋਸਤੋ, ਆਪਾਂ ਸਟਾਰਟ ਕਰ ਰਹੇ ਹਾਂ ਜੀ ਐਸ ਝੋਟੀ ਤੋਂ, ਮਾਨਸਾ ਮੰਡੀ ਤੋਂ।
ਤੋਰ।
ਪਹਿਲਾਂ ਆਪਾਂ ਕਰਾ ਦਿੰਦੇ ਹਾਂ ਤੁਹਾਨੂੰ ਥੋੜਾ ਜਿਹਾ ਲੇਵਲ ਹੁਆ ਚੈੱਕ ਤੇ ਥਣ ਥਣ ਤੁਸੀਂ ਦੇਖ ਸਕਦੇ ਹੋ ਨਾ, ਬਿੱਥੀ ਦੇ ਥਣ ਨੇ, ਮੋਟੇ ਮੋਟੇ ਵਧੀਆ ਥਣ ਨੇ, ਕੂਲੇ ਪਿੰਡੇ ਦੀ ਮੱਝ ਆ, ਦੇਖ ਸਕਦੇ ਹੋ। ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਤੋਰਾ ਤੂਰਾ ਤੁਸੀਂ ਕਰ ਲਓ ਚੈੱਕ। ਤੇ ਵਧੀਆ ਮਾਨਸਾ ਮੰਡੀ ਦੇ ਵਿੱਚ ਸੋਹਣੀ ਸੁਨੱਖੀ ਮੂੰਹ ਮੱਥੇ ਦੀ, ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ, ਮੂੰਹ ਮੱਥਾ ਵੀ ਦੇਖ ਸਕਦੇ ਹੋ ਝੋਟੀ ਦਾ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਆਪਣੇ ਜੀ ਇਹ ਝੋਟੀ ਕਿੰਨੇ ਸੂਏ ਜੀ ਇਹ?
ਹਾਂਜੀ, ਇਹ ਦੂਜੇ ਸੂਏ ਆ ਜੀ।
ਮਾੜਾ ਜਿਹਾ ਇੱਧਰ ਨੂੰ ਹੋ ਜਾਓ, ਮੱਝ ਦੇ ਲਵੇ ਜੇ। ਤੇ ਮੱਝ ਤੁਹਾਨੂੰ ਚੈੱਕ ਕਰਾਤੀ ਹੈ ਹਨਾ। ਤੇ ਦੂਜੇ ਸੂਏ ਜੀ?
ਦੂਜਾ ਸੂਆ, ਮਗਰਾ ਕੱਟੀ।
ਅੱਛਾ, ਮਗਰ ਕੀ ਆ ਹੁਣ? ਕੱਟੀ।
ਹਾਂਜੀ,
ਤੇ ਦੁੱਧ ਦੀ ਗੱਲ ਕਰੀਏ ਆਪਾਂ, ਬਾਰਾਂ ਲੀਟਰ ਪੱਕਾ, ਬਾਰਾਂ ਲੀਟਰ ਦੁੱਧ ਹੈ, ਦੂਜੇ ਸੂਏ ਦੀ ਝੋਟੀ ਹੈਗੀ।
ਦੁੱਧ ਬਾਰਾਂ ਲੀਟਰ। ਹੂੰ
ਤੇ ਰੇਟ ਰੂਟ ਦੀ ਆਪਾਂ ਗੱਲ ਕਰੀਏ ਕੀ?
ਰੇਟ ਇੱਕ ਪੰਦਰਾਂ।
ਇੱਕ ਪੰਦਰਾਂ, ਠੀਕ ਹੈ।
ਹੂੰ
ਲੱਗਿਆ ਕੋਈ ਵਪਾਰੀ ਹੁਣ?
ਲੱਗੇ ਦੇਖੀ ਇਹਨਾਂ ਨੇ।
ਦੇਖੀ ਜਾਂਦੇ ਨੇ, ਕਿੱਥੇ ਕੁ ਤੱਕ ਬਣ ਜੂ ਗੱਲ?
ਹੂੰ ਬਾ ਗੁੱਟੀ ਦੀ ਲਾ ਲਾ।
ਠੀਕ ਹੈ ਜੀ, ਠੀਕ ਹੈ। ਕਿਹੜਾ ਪਿੰਡ ਆ ਬਾਈ ਦਾ?
ਛੋਟੇ ਗੁਰਨੇ।
ਛੋਟੇ ਗੁਰਨੇ, ਬਲਾਡੇ ਕੋਲੇ ਹਨਾ।
ਬਲਾਡੇ ਕੋਲ। ਹਾਂ,
ਤੇ ਅੱਛਾ, ਹੋਰ ਵੀ ਪਸ਼ੂ ਪਸ਼ੂ ਰੱਖਦੇ ਹੋ ਕਿ?
ਰੱਖਦੇ ਆ ਜੀ।
ਅੱਛਾ, ਸੇਲ ਕਰਦੇ ਹੋ?
ਹਾਂ, ਸੇਲ ਕਰਦੇ ਆ।
ਠੀਕ ਹੈ। ਫਿਰ ਨੰਬਰ ਵਗੈਰਾ ਜੀ ਆਪਣਾ ਕੋਈ?
ਨੰਬਰ ਅਠਾਨਵੇਂ ਸੱਤ ਸੌ ਪੈਂਹਠ ਚੌਦਾਂ ਚਾਰ ਸੌ ਪੈਂਤੀ।
ਅਠਾਨਵੇਂ ਸੱਤ ਸੌ ਪੈਂਹਠ ਚੌਦਾਂ ਚਾਰ ਸੌ ਪੈਂਤੀ ਬਾਈ ਦਾ ਨੰਬਰ ਹੈ। ਲਓ ਜੀ, ਇੱਕ ਆਹ ਝੋਟੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਮਾਨਸਾ ਮੰਡੀ ਦੇ ਵਿੱਚ ਹਨਾ। ਮਾਨਸਾ ਮੰਡੀ ਦੇ ਵਿੱਚ ਕੀ ਸਾਰੀਆਂ ਮੰਡੀਆਂ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਪਸ਼ੂ ਆਉਂਦੇ ਨੇ, ਵੱਡੇ ਛੋਟੇ, ਘੱਟ ਰੇਟ ਵਾਲੇ, ਵੱਧ ਰੇਟ ਵਾਲੇ, ਆਪਾਂ ਸਾਰੇ ਹੀ ਤੁਹਾਨੂੰ ਦਿਖਾਉਂਦੇ ਆ। ਲੇਵਾ ਲੂਆ ਕਰ ਲਓ ਚੈੱਕ। ਲੰਬੀ ਪੂਸ ਕੂਲੇ ਪਿੰਡ ਦੀ ਝੋਟੀ ਹੈ ਇਹ ਵੀ। ਤੇ ਚਾਰ ਸਫੇਰਿਓ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ। ਤੇ ਥਣ ਥੁਣ ਤੁਸੀਂ ਚੈੱਕ ਕਰ ਲਓ। ਬਾਕੀ ਆਪਾਂ ਗੱਲਬਾਤ ਬਾਈ ਦੇ ਨਾਲ ਵੀ ਕਰਾਂਗੇ ਹਨਾ। ਤੇ ਆਹ ਹੈਗਾ ਇਹਦਾ ਬੱਚਾ। ਤੋਰਾ ਤੂਰਾ ਮੱਝ ਦਾ ਤੁਸੀਂ ਚੈੱਕ ਕਰ ਸਕਦੇ ਹੋਗੇ, ਦੇਖ ਸਕਦੇ ਹੋ ਲੇਵਾ ਲੂਵਾ ਤੇ ਮੂੰਹ ਮੱਥਾ ਵੀ ਚੈੱਕ ਕਰ ਸਕਦੇ ਹੋ ਨਾ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋਗੇ, ਵਧੀਆ ਕੁੰਡੇ ਸਿੰਗ ਨੇ, ਘੋੜੀ ਦੇ ਕੰਨਾਂ ਵਾਂਗੂ ਖੜੇ ਨੇ ਸਿੰਗ। ਬਾਈ ਕਿਹੜਾ ਪਿੰਡ ਆ ਜੀ ਤੁਹਾਡਾ?
ਸੰਦੋਹਾ ਪਿੰਡ ਆ ਬਈ, ਸੰਦੋਹਾ।
ਹੈ ਇਹ ਕਿੱਥੇ ਜੇ ਆ?
ਮੋੜਾਂ ਕੋਲੇ ਆ ਭਰਾ।
ਮੋੜਾਂ ਕੋਲੇ।
ਹਾਂ।
ਅੱਛਾ, ਹੋਰ ਵੀ ਪਸ਼ੂ ਲੈ ਕੇ ਆਉਂਦੇ ਹੋ, ਕੰਮ ਕਰਦੇ ਹੋ ਵਪਾਰ ਦਾ?
ਹਾਂ, ਲੈ ਕੇ ਆਉਣੇ ਭਰਾ। ਹਾਂ ਹਾਂ ਭਰਾ।
ਠੀਕ ਆ। ਅੱਛਾ, ਆਪਾਂ ਇਹ ਝੋਟੀ ਦੀ ਗੱਲ ਕਰੀਏ ਬਾਈ, ਕਿੰਨੇ ਸੂਏ ਆ?
ਤੀਜੇ ਸੂਏ ਆ ਭਰਾ।
ਤੀਜੇ ਸੂਏ ਸੂਏ ਹੁਣ।
ਹਾਂ।
ਅੱਛਾ, ਦੁੱਧ ਆ?
ਦੁੱਧ ਚੌਦਾਂ ਲੀਟਰ ਦੁੱਧ ਆ ਡੱਬੇ ਮਾਰ ਕੇ ਘਰੋਂ ਚਵਾ ਕੇ ਤੋਰੋਂ।
ਅੱਛਾ, ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ ਇਹਦਾ,
ਇੱਕ ਪੰਦਰਾਂ ਰੇਟ ਆ, ਇੱਕ ਦਸ ਦੋ ਚ ਦੇ ਦਾਂਗੇ ਭਰਾ।
ਇੱਕ ਪੰਦਰਾਂ ਮੰਗਿਆ, ਇੱਕ ਲੱਖ ਦਸ ਦੋ ਤੱਕ ਬਣ ਜੂਗੀ।
ਰੇਟ ਆ ਮੰਗਿਆ, ਦੇ ਦਾਂਗੇ। ਹਾਂ।
ਲਓ ਜੀ, ਇੱਕ ਆਹ ਮੱਝ ਆਪਾਂ ਮਾਨਸਾ ਮੰਡੀ ਦੇ ਵਿੱਚ ਤੁਹਾਨੂੰ ਕਰਾ ਰਹੇ ਹਾਂ ਚੈੱਕ। ਥਣ ਥੁਣ ਲੇਵਾ ਲੂਆ ਕਰ ਲਓ ਚੈੱਕ, ਤੋਰ ਕੇ ਵੀ ਦਿਖਾਵਾਂਗੇ ਹਨਾ। ਤੇ ਲੈ ਤੋਰੀ ਬਾਈ ਕਰਾਂ ਹਨਾ, ਮਾੜੀ ਜੀ ਮੱਝ ਆਪਾਂ ਦਿਖਾਈਏ। ਲਓ ਜੀ, ਦੇਖ ਸਕਦੇ ਹੋ ਤੋਰਾ ਤੂਰਾ ਮੱਝ ਦਾ। ਬਾਕੀ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਸਿੰਗ ਸੁੰਗ ਮੂੰਹ ਮੱਥੇ ਦੀ ਤੁਸੀਂ ਦੇਖ ਸਕਦੇ ਹੋ। ਤੇ ਸਿਰ ਦੇ ਵਿੱਚ ਫੂਲ ਹੈ ਤੇ ਲੰਬੀ ਪੂਛ। ਬਾਈ ਨਾਲ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ?
ਮੌਜੀਆ ਪਿੰਡ ਆ ਜੀ, ਮੌਜੀਆ ਪਿੰਡ ਆ, ਨਾਲ ਹੀ ਹੈ ਇੱਥੇ ਨੌਂ ਕਿਲੋਮੀਟਰ।
ਹੈ ਮੋਜੀ। ਇਹ ਕਿੱਥੇ ਜੇ ਹੈ? ਅੱਛਾ, ਐਮੇ ਸੂਏ ਆ ਬਾਈ ਇਹ ਮੱਝ?
ਇਹ ਚੌਥਾ ਸੂਆ ਸੂਗੀ, ਤੀਜਾ ਸੂਆ ਸੂਈ, ਮਗਰ ਕੱਟੀ ਹੈ ਜੀ।
ਚੌਥੇ। ਹੁਣ ਕੀ ਹੈ ਇਹਦੇ ਮਗਰ? ਹੁਣ ਕੱਟੀ ਹੈ। ਹੈ ਦੁੱਧ ਦੀ ਜੇ ਆਪਾਂ ਗੱਲ ਕਰੀਏ, ਪੱਕੀ ਗੱਲ ਹੈ,
ਹਾਂਜੀ, ਨੌਂ ਲੀਟਰ ਹੈ ਜੀ, ਪੱਕੀ ਜਮਾ, ਸਾਢੇ ਚਾਰ ਮਹੀਨੇ ਦੇ ਗੱਭਣਾ ਮੈਂ।
ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈ।
ਹਾਂਜੀ,
ਰੇਟ ਰੂਟ ਦੀ ਗੱਲ ਕਰੀਏ ਆਪਾਂ ਬਾਈ, ਕਿੱਥੇ ਕੁ ਤੱਕ ਬਣ ਜੂ?
ਰੇਟ ਤਾਂ ਅੱਸੀ ਕਰੀ ਜਾਣਾ, ਪਚੱਤਰ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਹੈ, ਠੀਕ ਹੈ। ਹੋਰ ਵੀ ਪਸ਼ੂ ਹੁੰਦੇ ਨੇ ਆਪਣੇ ਕੋਲੇ?
ਹਾਂ, ਹੋਰ ਵੀ ਹੁੰਦੇ ਜੀ, ਤਾਜੀ ਮੈਂ ਵੀ ਮਿਲ ਜਾਂਦੀ ਹੈ, ਗਾਂ ਵੀ ਮਿਲ ਜਾਂਦੀ ਹੈ ਜੀ।
ਠੀਕ ਹੈ, ਮਤਲਬ ਜਿਹੇ ਜਿਹਾ ਮਰਜ਼ੀ ਪਸ਼ੂ ਚਾਹੇ ਬੰਦਾ, ਉਹੇ ਜਿਹਾ ਪਸ਼ੂ ਤੁਹਾਡੇ ਕੋਲੇ ਮਿਲ ਜਾਂਦਾ ਹਨਾ।
ਹਾਂ, ਉਹੋ ਜਿਹਾ ਮਿਲ ਜਾਂਦਾ। ਹਾਂਜੀ
ਤੇ ਕੀ ਨੰਬਰ ਆ ਬਾਈ ਫਿਰ ਆਪਣਾ?
ਹਾਂਜੀ, ਨੰਬਰ ਬਿਆਸੀ ਛੇ ਸੌ ਅਠਤਾਲੀ ਜੀ, ਚੁਤਾਲੀ ਨੌ ਸੌ ਅਠਾਹਠ ਜੀ।
ਨੰਬਰ ਬਿਆਸੀ ਛੇ ਸੌ ਅੜਤਾਲੀ ਚੁਤਾਲੀ ਨੌ ਸੌ ਅਠਾਹਠ ਹਨਾ।
ਹਾਂਜੀ।
ਇਸਰੇ ਆ ਬਾਈ ਖੜਾ ਹੈਗਾ। ਬਾਈ ਕੀ ਨਾਮ ਆ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਉਰਫ ਬੱਲੀ, ਪਿੰਡ ਰੁੱਤ ਭਗਤ ਰਾਮ, ਜ਼ਿਲ੍ਹਾ ਮਾਨਸਾ।
ਬੱਲੀ। ਠੀਕ ਹੈ ਜੀ, ਜ਼ਿਲ੍ਹਾ ਮਾਨਸਾ। ਬਾਕੀ ਇਸ ਵੀਰ ਨੂੰ ਤੁਸੀਂ ਨਾ ਕਿਸੇ ਵੀ ਮੰਡੀ ਦੇ ਵਿੱਚ ਚਾਹੋ ਤਾਂ ਮਿਲ ਸਕਦੇ ਹੋ ਹਨਾ ਬਾਈ।
ਬਾਈ ਇੱਕ ਮੇਰੀ ਇਹ ਉਹ ਹੈ, ਮੇਰੇ ਕੋਲ ਵੱਢਣ ਵਾਲੇ ਪਸ਼ੂ ਵਾਲਾ ਨਾ ਕੋਈ ਕਾਟੂ ਮਾਲ ਵਾਲਾ ਨਾ ਆਵੇ ਕੋਈ, ਨਾ ਕਾਟੂ ਮਾਲ ਨਹੀਂ ਆਉਂਦਾ, ਤੇ ਨਾ ਮੇਰੇ ਕੋਲ ਧਾਰ ਵਾਲਾ ਆਵੇ ਕੋਈ, ਨਗਦਾਂ ਵਾਲਾ ਆਵੇ, ਨਗਦਾਂ ਦੀ ਦਵਾਉਂ ਸਿੱਧਾ ਦੱਸ ਕੇ ਦਲਾਲੀ ਲਊਂਗਾ।
ਹਾਂਜੀ, ਠੀਕ ਹੈ, ਠੀਕ ਹੈ। ਆਪਾਂ ਘਰੇ ਮਤਲਬ ਜਿਹਨੇ ਪਾਲਣੀ ਹੈ ਮੱਝ, ਦੁੱਧ ਪੀਣਾ। ਠੀਕ ਹੈ, ਠੀਕ ਹੈ ਜੀ। ਹਰ ਇੱਕ ਪ੍ਰਕਾਰ ਦੇ ਪਸ਼ੂਆਂ ਦੇ ਤੁਹਾਡੀ ਨਿਗਾਹ ਹੁੰਦੀ ਹੈ ਹਨਾ?
ਹਰ ਇੱਕ ਪ੍ਰਕਾਰ ਦਾ। ਜੇ ਕਿਸੇ ਨੇ ਸੋਹਣੀ ਕੱਟੀ ਪਾਲਣੀ ਘਰੇ, ਮਾਤਾ ਭੈਣ ਭ- ਭਰਾ ਨੇ, ਦਵਾਉਂਗਾ, ਦੋ ਰੁਪਏ ਲੈਸ ਕਰਕੇ ਦੋ।
ਹਾਂ, ਠੀਕ
ਵੱਢਣਾ ਇਹਨੂੰ ਦਵਾਉਣਾ, ਵੱਢਣਾ ਤਾਂ ਮੇਰੇ ਬਾਹਰ ਕੀ ਨਾ ਖੜੇ।
ਠੀਕ ਹੈ, ਠੀਕ ਹੈ। ਤੁਹਾਡਾ ਕਿੰਨਾ ਨੰਬਰ ਹੈ ਜੀ?
ਮੇਰਾ ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ।
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ, ਇਹ ਤੁਹਾਡਾ ਨੰਬਰ ਹੈ।
ਹਾਂ,
ਮਾਨਸਾ ਮੰਡੀ ਦਾ ਤਕਰੀਬਨ ਤੁਸੀਂ ਆਉਂਦੇ ਹੁੰਦੇ ਹੋ ਨਾ।
ਜਿਹੜੀ ਮਰਜ਼ੀ ਮੰਡੀ ਤੇ ਟੱਕਰ।
ਲਓ ਜੀ, ਇੱਕ ਆ ਝੋਟੀ ਤੁਹਾਨੂੰ ਕਰਾਉਂਦੇ ਆ ਚੈੱਕ। ਤੋਰਾ ਤੂਰਾ ਤੁਸੀਂ ਦੇਖ ਸਕਦੇ ਹੋ ਹਨਾ, ਤੇ ਵਧੀਆ ਉੱਚੇ ਕੱਦ ਕਾਠੇ ਦੀ ਝੋਟੀ ਹੈਗੀ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਦੇਖ ਲਓ ਤੁਸੀਂ, ਮੂੰਹ ਮੱਥਾ ਵੀ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣੀ ਸੁਨੱਖੀ ਵਧੀਆ ਸੰਗਾਰੀ ਬਈ ਝੋਟੀ ਆ, ਕੁੰਡੇ ਸਿੰਗ ਨੇਗੇ, ਲੰਬੇ ਕੱਦ ਕਾਠੇ ਦੀ ਝੋਟੀ ਹੈਗੀ। ਤੇ ਲੇਵਾ ਲੂਵਾ ਥਣ ਥੁਣ ਤੁਸੀਂ ਕਰ ਸਕਦੇ ਹੋ ਚੈੱਕ। ਚੰਗੀਆਂ ਚੰਗੀਆਂ ਮੱਝਾਂ ਦੀ ਆਪਾਂ ਬਣਾਉਂਦੇ ਆ ਵੀਡੀਓ। ਬਿੱਥੀ ਦੇ ਥਣ ਨੇਗੇ। ਤੇ ਬਾਕੀ ਜਿਹੜੀ ਅਸੀਂ ਵੀਡੀਓ ਬਣਾਉਂਦੇ ਆ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਪਸ਼ੂ ਹਨਾ, ਉਹਦਾ ਬਣਾਵਟ ਹੀ ਦਿਖਾਉਂਦੇ ਆ। ਬਾਕੀ ਆਪਾਂ ਕਰਦੇ ਆ ਗੱਲਬਾਤ ਬਾਈ ਦੇ ਨਾਲ। ਅੱਛਾ ਬਾਈ ਜੀ, ਹੋ ਜਾਓ ਇੱਧਰ ਨੂੰ ਹਨਾ। ਬਾਈ ਕੀ ਨਾਮ ਆ ਆਪਣਾ?
ਮੇਰਾ ਨਾਂ ਗਗਨ ਆ ਬਈ।
ਗਗਨ। ਕਿਹੜੇ ਪਿੰਡੋਂ ਬਾਈ?
ਹਾਂ ਜੀ। ਪਿੰਡ ਗੈਰੀ ਬੁੱਟਰਾ,
ਗੈਰੀ ਬੁੱਟਰਾ। ਇਹ ਕਿੱਥੇ ਜੇ ਆ?
ਬਠਿੰਡੇ ਜ਼ਿਲ੍ਹੇ ਚ ਆ।
ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ।
ਹਾਂ
ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ।
ਹਾਂ।
ਤੇ ਇਹ ਝੋਟੀ ਦੀ ਆਪਾਂ ਗੱਲ ਕਰੀਏ ਹੈ, ਕਿੰਨੇ ਸੂਏ ਇਹ?
ਇਹਦਾ ਇਹ ਭਲੂਣਾ।
ਭਲੂਣ ਹੈ ਹੈ।
ਹਾਂ।
ਅੱਛਾ, ਪਹਿਲੇ ਸੂਏ ਦੀ ਝੋਟੀ ਹੈ ਇਹ। ਹੁਣ ਕੀ ਹੈ ਇਹਦੇ ਮਗਰ?
ਹੁਣ ਇਹਦੇ ਮਗਰ ਕੱਟੀ ਆ।
ਕੱਟੀ ਹੈ ਇਹਦੇ ਮਗਰ ਹੈ।
ਹਾਂ ਹਾਂ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਸੀਮਾ ਦੇ ਨਾਲ।
ਪੰਜ ਛੇ ਕੁ ਦਿਨ ਹੋ ਗਏ ਸੂਈ ਨੂੰ।
ਹਾਂ।
ਦੁੱਧ ਦੀ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਦੁੱਧ ਬਾਈ ਇਹਦੇ?
ਦੁੱਧ ਇਸ ਟਾਈਮ ਗਿਆਰਾਂ ਕਿਲੋ ਆ ਜਮਾ ਜਮਾ ਤੇ ਚੋਲਣ ਨੂੰ।
ਪੱਕੀ ਗੱਲ ਹੈ ਜਮਾ? ਠੀਕ ਹੈ। ਹੋਰ ਵੀ ਪਸ਼ੂ ਰੱਖਦੇ ਹੋਗੇ?
ਹਾਂ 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 ਹਾਂ।
ਵਪਾਰ ਦਾ ਕੰਮ ਹੀ ਆਪਣਾ? ਅੱਛਾ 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 ਅੱਛਾ, ਇੱਕ ਇਹ ਝੋਟੀ ਹੈਗੀ ਹੈ, ਇਹਦਾ ਵੀ ਤੁਸੀਂ ਕਰ ਸਕਦੇ ਹੋ ਲੇਵਾ ਲੂਵਾ ਚੈੱਕ ਭਾਈ ਹਨਾ।
ਇੱਕ ਆ ਝੋਟੀ ਆ। ਹਾਂ ਹਾਂ।
ਤੇ ਇਹਦੇ ਇਹਦੇ ਮਗਰ ਕੀ ਹੈ?
ਇਹਨੂੰ ਵੀ ਖੋਲ ਦੇ। ਇਹਦੇ ਮਗਰ ਵੀ, ਇਹਦੇ ਮਗਰ ਕੱਟਾ ਕਾ ਕੱਟੀ ਆ, ਦੇਖੀ ਓਏ ਕੀ ਆ।
ਆ ਵੀ ਤੁਸੀਂ ਦੇਖ ਸਕਦੇ ਹੋ ਮੂੰਹ ਮੱਥਾ ਨਾ ਝੋਟੀ ਦਾ, ਸਿੰਗ ਸੁੰਗ ਚੈੱਕ ਕਰ ਸਕਦੇ ਇਹਦੇ।
ਇਹਦੇ ਮਗਰ ਕੱਟੀ ਆ, ਆਪ ਵੀ ਕੱਟੀ ਆ, ਮਗਰ ਵੀ ਕੱਟੀ ਆ।
ਅੱਛਾ ਅੱਛਾ, ਇਹ ਵੀ ਪਹਿਲਣ, ਇਹ ਵੀ ਪਹਿਲਾਂ ਸੂਏ ਦੀ ਝੋਟੀ ਹੈਗੀ ਹੈ ਨਾ।
ਹਾਂ, ਇਹ ਵੀ ਪਹਿਲਾਂ ਨਾ।
ਥਣ ਥੁਣ ਚੈੱਕ ਕਰ ਸਕਦੇ ਹੋ, ਬਿੱਥੀ ਦੇ ਥਣ ਨੇਗੇ, ਤੋਰਾ ਤੂਰਾ ਵੀ ਚੈੱਕ ਕਰ ਸਕਦੇ ਹੋਗੇ। ਤੇ ਇਹਦੇ ਮਗਰ ਕ- ਇਹਦੇ ਦੁੱਧ ਕਿੰਨਾ ਕਾ ਬਾਈ?
ਇਹਦੇ ਕੋਲ ਵੀ ਹੈਗਾ ਦਸ ਕਿਲੋ ਦੁੱਧ ਜਮਾ ਤਿਆਰ।
ਦਸ ਕਿਲੋ ਦੁੱਧ ਹੈਗਾ ਜਮਾ ਓਕੇ।
ਹਾਂ, ਜਮਾ ਤੋਲਣ ਵਾਲਾ, ਜਮਾ ਬੋਲਣ ਵਾਲਾ ਨਹੀਂ, ਤੋਲਣ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੈਡ ਬਲੈਕ।
ਚੌਥਾ ਪੰਜਵਾਂ ਦਿਨ ਇਹਨੂੰ ਆ ਸੂਈ ਨੂੰ।
ਅੱਛਾ, ਚੌਥਾ ਪੰਜਵਾਂ ਦਿਨ ਇਹਨੂੰ ਆ ਸੂਈ ਨੂੰ ਹੈ। ਠੀਕ ਹੈ। ਰੇਟ ਦੀ ਜੇ ਆਪਾਂ ਗੱਲ ਕਰੀਏ, ਇਹਦਾ ਕੀ ਰੇਟ ਹੈ?
ਇਹਦਾ ਮੁੱਲ ਕਰਦੇ ਆਪਾਂ ਲੱਖ ਰੁਪਏ।
ਇੱਕ ਲੱਖ ਰੁਪਈਆ।
ਹਾਂ।
ਠੀਕ ਆ। ਉਹਦਾ
ਉਹਦਾ ਕਰਦੇ ਆ, ਇਹਦਾ ਕੀ ਮੁੱਲ ਹੈ ਜੀ? ਇੱਕ ਤੀਹ।
ਇੱਕ ਤੀਹ। ਬਾਕੀ ਬਈ ਜਿਹੜੇ ਵੀਡੀਓ ਦੇ ਵਿੱਚ ਹਨਾ ਮੰਡੀ ਦੇ ਰੇਟ ਹੁੰਦੇ ਨੇ, ਉਹ ਤੁਸੀਂ ਜਦੋਂ ਜਾਵਾਂਗੇ ਹਨਾ, ਆਪਾਂ ਪਸ਼ੂ ਖਰੀਦ ਦਿਆਂਗੇ, ਉਦੋਂ ਹੋ ਜਾਂਦਾਗਾ ਮਾਨਤਾਨ ਉਹੇ ਜਿਹੇ ਹਿਸਾਬ ਨਾਲ।
ਹੁਣ ਦੇਖਾ ਆਏ
ਤੇ ਪਸ਼ੂ ਤੁਸੀਂ ਕਰਾਂ ਚੈੱਕ ਕਰ ਸਕਦੇ ਹੋਗੇ ਹਨਾ।
ਦੇ।
ਦੇਖੋ ਲੇਵਾ ਲੂਵਾ। ਤੇ ਬਾਕੀ ਬਾਈ ਜਿੰਨਾ ਆਪਾਂ ਵੀਡੀਓ ਦੇ ਵਿੱਚ ਦੁੱਧ ਦੱਧ ਬੋਲਦੇ ਆ, ਇਹ ਸਾਰਾ ਸਹੀ ਹੈ, ਗਰੰਟੀ ਹੈ ਹਨਾ ਇਸ ਚੀਜ਼ ਦੀ?
ਬਸ ਸਹੀ ਹੈ, ਸਹੀ ਹੈ, ਜਮਾ ਗਾਰੰਟੀ ਹੈ।
ਦੇਖ ਸਕਦੇ ਹੋ ਦੋਸਤੋ, ਬਾਕੀ ਗੱਲਬਾਤ ਸਾਰੀ ਹੋ ਜਾਂਦੀ ਹੈ ਨਾ ਮੌਕੇ ਤੇ, ਮੰਡੀ ਤੁਹਾਨੂੰ ਪਤਾ ਹੀ ਹੈ ਗੱਲਬਾਤ। ਅੱਛਾ, ਨੰਬਰ ਬਾਈ ਆਪਣਾ ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੇ?
ਨੰਬਰ ਅਠਾਸੀ ਚਾਰ ਛਿਹੱਤਰ,
ਅਠਾਸੀ ਕਿੰਨਾ?
ਅਠਾਸੀ ਚਾਰ ਛਿਹੱਤਰ ਛਿਹੱਤਰ ਅੜਤਾਲੀ ਤਿੰਨ ਬਿਆਸੀ।
ਅਠਾਸੀ ਚਾਰ ਛਿਹੱਤਰ ਅੜਤਾਲੀ ਤਿੰਨ ਬਿਆਸੀ, ਇਹ ਨੰਬਰ ਹੈ ਬਾਈਆਂ ਦਾ।
ਹਾਂ।
ਲਓ ਜੀ, ਮਾਨਸਾ ਮੰਡੀ ਦੇ ਵਿੱਚ ਤੁਹਾਨੂੰ ਇੱਕ ਆਹ ਝੋਟੀ ਦਿਖਾਉਣੇ ਆ ਨਾ, ਤੇ ਬਾਈ ਨੇ ਪਾ ਰੱਖਿਆ ਉੱਪਰ ਮੱਝ ਦੇ ਪੂਰਾ ਵਧੀਆ ਕੰਬਲ, ਤੇ ਤੋਰਾ ਤੂਰਾ ਤੁਸੀਂ ਕਰ ਸਕਦੇ ਹੋ ਚੈੱਕ।
ਮਾੜਾ ਸਾਈਡ ਤੇ ਹੋਏ ਬਾਈ।
ਦੇਖ ਸਕਦੇ ਹੋ ਮੂੰਹ ਮੱਥਾ ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ, ਤੇ ਲੇਵਾ ਲੂਆ ਕਰ ਸਕਦੇ ਹੋ ਚੈੱਕ। ਥਣ ਥੁਣ ਤੁਹਾਨੂੰ ਦਿਖਾਉਣੇ ਆ। ਵਧੀਆ ਕੱਦ ਕਾਠੇ ਦੀ ਝੋਟੀ ਆ। ਚਾਰ ਸਫੇਰਿਓਂ ਆਪਾਂ ਤੁਹਾਨੂੰ ਦਿਖਾਉਣੇ ਆ। ਰੇਟ ਰੂਟ ਦੀ ਬਾਈ ਨਾਲ ਕਰਦੇ ਆ ਗੱਲਬਾਤ ਹਨਾ, ਕੀ ਗੱਲਬਾਤ ਹੈ। ਅੱਛਾ ਬਾਈ, ਕਿਹੜੇ ਬਾਈ ਦੀ ਆ ਝੋਟੀ ਇਹ ਹੈ?
ਆਪਣੀ ਮੇਰੀ ਆ ਵੀਰੇ।
ਆਇਓ ਮਾੜਾ ਜਿਹਾ। ਕੀ ਨਾਮ ਆ ਭਰਾ ਆਪਣਾ?
ਮੇਰਾ ਨਾਂ ਸੁਖਦੇਵ ਸਿੰਘ ਹੈ ਜੀ,
ਖੋਲ ਪੁੱਤ।
ਕਿਹੜਾ ਪਿੰਡ ਹੈ?
ਕੋਟ ਧਰਮੋ ਜੀ।
ਕੋਟ ਧਰਮ ਹੈ।
ਹਾਂਜੀ।
ਇੱਥੇ ਬੁਢਲਾਡੇ 'ਚ ਹੀ ਪੈਂਦਾ ਇਹ?
ਨਾ ਨਾ, ਮਾਨਸਾ ਚ ਪੈਂਦਾ ਜੀ।
ਮਾਨਸਾ ਦੇ ਵਿੱਚ ਪੈਂਦਾ ਹਨਾ।
ਹਾਂਜੀ।
ਤੇ ਆਹ ਝੋਟੀ ਦੀ ਆਪਾਂ ਗੱਲ ਕਰੀਏ ਬਾਈ, ਕਿੰਨੇ ਸੂਏ ਆ ਇਹ?
ਇਹ ਬਾਈ ਹੁਣ ਦੂਜੇ ਸੂਏ ਸੂਗੀ ਯਾਰ।
ਦੂਜੇ ਸੂਏ ਸੂਗੀ ਹਨਾ।
ਹਾਂ, ਦੁੱਧ ਸੋਲਾਂ ਲੀਟਰ ਤੋਲ ਕੇ ਦੇ ਦਾ, ਪਤਾ ਘਰੋਂ ਲੈ ਜੂਗਾ ਤੋਲ ਕੇ, ਕੋਈ ਗੱਲ ਸੂਏ ਤੋਂ ਬਾਅਦ ਲੈ ਜੂਗਾ, ਸਾਈ ਕਰਕੇ ਵੀ ਲੈ ਜੂ।
ਦੁੱਧ ਦੱਧ ਦੀ ਜੇ ਗੱਲ ਕਰੀ? ਅੱਛਾ, ਗਰੰਟੀ ਹੈ ਵੀ ਸੋਲਾਂ ਲੀਟਰ ਹੈ ਦੁੱਧ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ।
ਕਿੰਨਾ ਟਾਈਮ ਰਹਿ ਗਿਆ ਹੁਣ ਇਹਦਾ?
ਇਹਦਾ ਹਫਤਾ ਰਹਿ ਗਿਆ ਸੂਣ ਚ ਜੀ।
ਹਫਤਾ ਰਹਿ ਗਿਆ ਸੂਣ ਦਾ ਹੈ।
ਹਾਂਜੀ।
ਠੀਕ ਹੈ। ਇਹਦੀ ਮੁੱਲਵਾੜੀ ਦੀ ਜੇ ਆਪਾਂ ਗੱਲ ਕਰੀਏ ਬਾਈ?
ਮੁੱਲ ਬਈ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਮੰਗਦੇ ਆ ਬਈ ਆਪਾਂ।
ਇੱਕ ਲੱਖ ਤੀਹ ਹਜ਼ਾਰ ਰੁਪਇਆ ਮੰਗਦੇ ਆ।
ਹਾਂਜੀ
ਬਾਕੀ ਬਾਈ ਸਾਨੂੰ ਸਾਰੇ ਜਿੱਥੇ ਪਸ਼ੂ ਦਿਖਾਉਂਦੇ ਆ ਮੰਡੀ ਦੇ ਵਿੱਚ ਹਨਾ, ਆਪਾਂ ਤੁਹਾਨੂੰ ਦੱਸ ਦਿੰਦੇ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਚੈੱਕ ਕਰਾ ਦਿੰਦੇ ਹੁੰਦੇ ਆ ਨਾ, ਮੂੰਹ ਮੱਥਾ ਥਣ ਥੁਣ ਸਾਰਾ ਕੁਝ। ਬਾਕੀ ਜਦੋਂ ਤੁਸੀਂ ਖਰੀਦੋਗੇ, ਆਵੋਗੇ, ਤੇ ਜਦੋਂ ਤੁਸੀਂ ਆਵੋਗੇ ਖਰੀਦੋਗੇ, ਉਦੋਂ ਆਪਣੀ ਗਰੰਟੀ ਤੇ ਤੁਸੀਂ ਖਰੀਦ ਸਕਦੇ ਹੋ ਹਨਾ।
ਹਾਂਜੀ ਹਾਂਜੀ, ਗਾਰੰਟੀ ਦੇਵਾਂਗੇ ਜੀ।
ਥਣ ਥੁਣ ਦੁੱਧ ਦੱਧ ਤੁਸੀਂ ਆ ਕੇ ਚੈੱਕ ਕਰ ਸਕਦੇ ਹੋਗੇ, ਜਿਹੜੇ ਜਿਹੜਾ ਮਰਜ਼ੀ ਪਸ਼ੂ ਅਸੀਂ ਵੀਡੀਓ ਦੇ ਵਿੱਚ ਦਿਖਾਉਂਦੇ ਆ। ਅੱਛਾ, ਨੰਬਰ ਦੀ ਗੱਲ ਕਰੀਏ ਬਈ, ਆਪਣਾ ਕੀ ਨੰਬਰ ਹੈਗਾ?
ਨੰਬਰ ਅਠਾਨਵੇਂ ਸੱਤ ਸੌ ਛਿਆਸੀ ਸਤਾਰਾਂ ਤਿੰਨ ਸੌ ਪਝੱਤਰ।
ਅਠਾਨਵੇਂ ਸੱਤ ਸੌ ਛਿਆਸੀ ਸਤਾਰਾਂ ਤਿੰਨ ਸੌ ਪਝੱਤਰ ਬਾਈ ਦਾ ਨੰਬਰ ਹੈਗਾ।
ਹਾਂਜੀ।
ਜੇ ਕੋਈ ਵੀ ਕਿਸੇ ਹੋਰ ਵੀ ਪਸ਼ੂ ਹੁੰਦੇ ਹੋਣਗੇ ਨਾ?
ਨਹੀਂ ਨਹੀਂ, ਆਪਣੇ ਕੋਲ ਤਾਂ ਘਰ ਦੀ ਇੱਕੋ ਝੋਟੀ ਆ ਬਈ।
ਅੱਛਾ, ਘਰ ਦੀ ਹੈ ਇਹ।
ਹਾਂ, ਘਰ ਦੀ ਝੋਟੀ।
ਲਓ ਜੀ, ਇੱਕ ਮਾਨਸਾ ਮੰਡੀ ਦੇ ਵਿੱਚ ਆਪਾਂ ਨੂੰ ਵੀਰ ਮਿਲੇ ਨੇਗੇ ਦਲਾਲ, ਜਿਹੜੇ ਹਰ ਇੱਕ ਮੰਡੀ ਦੇ ਉੱਤੇ ਆ ਕੇ ਪਸ਼ੂ ਖਰੀਦਦੇ ਨੇ। ਬਾਈ ਨਾਲ ਕਰਾਂਗੇ ਗੱਲਬਾਤ ਵੀ ਕਿਸ ਤਰ੍ਹਾਂ ਦੇ ਉਹ ਪਸ਼ੂ ਖਰੀਦਦੇ ਨੇ, ਕਿੰਨਾ ਕੁ ਮਾਲ ਖਰੀਦਦੇ ਨੇ, ਕਿਹੜਾ ਪਿੰਡ ਆ ਬਾਈ ਦੇ ਨਾਲ ਹਨਾ।
ਇਹਦਾ ਵਪਾਰੀ ਨੇ
ਤੇ ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਭਾਈ ਮੇਰਾ ਨਾਮ ਹੈ ਮੁਹੰਮਦ ਆਰਿਫ।
ਮੁਹੰਮਦ ਆਰਿਫ।
ਆਰਿਫ। ਹਾਂਜੀ ਸਰ।
ਤੇ ਕਿਹੜਾ ਪਿੰਡ ਆ ਜੀ ਆਪਣਾ?
ਭਾਈ ਆਪਣਾ ਮਲੇਰਕੋਟਲਾ।
ਮਲੇਰਕੋਟਲੇ ਤੋਂ ਹਨਾ। ਹਰ ਇੱਕ ਮੰਡੀ ਤੇ ਆਉਂਦੇ ਜੀ?
ਹਾਂਜੀ ਸਰ।
ਤੇ ਥੋੜਾ ਜਿਹਾ ਉੱਚੀ ਬੋਲਿਓ। ਤੇ ਕਿੰਨਾ ਕੁ ਮਾਲ ਖਰੀਦਦੇ ਤੁਸੀਂ, ਕਿਸ ਤਰ੍ਹਾਂ ਦਾ ਮਾਲ ਖਰੀਦਦੇ ਹੋ?
ਭਾਈ ਆਪਾਂ ਵਧੀਆ ਮਾਲ ਵੀ ਖਰੀਦ ਲੈਣਾ, ਘਟੀਆ ਵੀ ਲੈ, ਆਪਣੇ ਤਬੇਲਾ ਮੱਝਾਂ ਦਾ।
ਸਾਰੇ
ਠੀਕ ਹੈ,
ਠੀਕ ਹੈ ਜੀ, ਹਾਂ ਜੀ।
ਪੰਤੇ ਲੈ ਜੀ।
ਹਰ ਇੱਕ ਤਰ੍ਹਾਂ ਦਾ ਤੁਸੀਂ ਮਾਲ?
ਹਰ ਇੱਕ ਤਰ੍ਹਾਂ ਦਾ ਲੈਂਦੇ ਆ। ਬਾਕੀ ਆਪਣੇ ਬਾਈ ਬੱਲੀ ਲੈ ਕੇ ਦਿੰਦੇ ਸਾਨੂੰ ਮਾਨਸਾ ਤੋਂ, ਸਾਨੂੰ ਇਹੀ ਗਾਈਡ ਕਰਦੇ ਨੇ।
ਅੱਛਾ, ਠੀਕ ਹੈ, ਠੀਕ ਹੈ,
ਵਧੀਆ ਤੋਂ ਵਧੀਆ ਮਾਲ ਸਾਨੂੰ ਦਵਾਉਂਦੇ ਨੇ ਜੀ ਇਹ।
ਠੀਕ ਹੈ। ਅੱਜ ਫਿਰ ਕੋਈ ਮਾਨਸਾ ਮੰਡੀ ਦੇ ਵਿੱਚ ਕੋਈ ਹੋਇਆ ਸੌਦਾ?
ਅੱਜ ਹੀ ਹਾਲੇ ਤੱਕ ਤਾਂ ਕੋਈ ਕੀਤਾ ਨਹੀਂ ਗਾ, ਹੁਣ ਆਈ ਸੀ ਅਸੀਂ
ਹਾਂ, ਕਰਦੇ ਆ ਜੀ, ਆ ਕੇ ਖੜੇ ਨੇ ਜੀ।
ਠੀਕ ਹੈ,
ਬਾਈ ਬੱਲੀ ਨੂੰ ਲੈ ਨਾਲ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ। ਕਿੰਨੀ ਕੁ ਉਮੀਦ ਹੈ ਅੱਜ ਵੀ ਅੱਛਾ ਇੱਥੋਂ ਤੁਸੀਂ ਕਿੰਨਾ ਕੁ ਮਾਲ ਖਰੀਦਣਾ ਹੈਗਾ?
ਬਾਈ ਅਸੀਂ ਇੱਥੋਂ ਅੱਜ ਚਾਰ ਡੰਗਰ ਲੈ ਕੇ ਜਾਵਾਂਗੇ।
ਚਾਰ ਮੱਝਾਂ ਲੈ ਕੇ ਜਾਣੀਆਂ ਨੇ ਹਨਾ।
ਲਓ ਜੀ, ਮਾਨਸਾ ਮੰਡੀ ਦੇ ਵਿੱਚ ਨਾ ਇੱਕ ਆਈ ਨੂੰ ਵੀ ਕਰ ਲਓ ਚੈੱਕ ਤੁਸੀਂ, ਝੋਟੀ ਨੂੰ ਲੇਵਾ ਲੂਵਾ ਤੋਰਾ ਤੋਰਾ ਕਰ ਲਓ ਚੈੱਕ, ਕਿਉਂਕਿ ਆਪਾਂ ਤੁਹਾਨੂੰ ਜਿਹੜੇ ਪਸ਼ੂ ਦਿਖਾਉਂਦੇ ਨਾ ਚਾਰ ਸਪੇਰੇ ਉਹਨਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਆ ਕਰੋ।
ਤੋਰ ਵੀ ਤੋਰ।
ਬਾਕੀ ਨਹੀਂ ਤਾਂ ਰੇਟਾਂ ਰੂਟਾਂ ਦਾ ਪਤਾ ਲੱਗ ਜਾਂਦਾ ਮੰਡੀ ਦੇ ਵਿੱਚ। ਲੇਵਾ ਲੂਵਾ ਤੁਸੀਂ ਦੇਖ ਲਓ, ਥਣ ਥਣ ਕਰ ਲਓ ਚੈੱਕ, ਇਸ ਤਰ੍ਹਾਂ ਦੇ ਥਣ ਨੇ ਝੋਟੀ ਦੇ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ, ਤੇ ਮੂੰਹ ਮੱਥਾ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਹੈ ਨਾ। ਆ ਗਿਆ ਇਹਦਾ ਬੱਚਾ। ਕੀ ਹੈ ਜੀ ਮਗਰ ਇਹਦੇ?
ਕੱਟਾ ਕੱਟੀ ਮੁੰਡਿਆ, ਕੱਟਾ ਜੀ।
ਕੱਟਾ ਹੈ ਮਗਰ। ਤੇ ਹਾਂਜੀ ਬਾਈ ਜੀ, ਹੋ ਇੱਧਰ ਨੂੰ ਮਾੜਾ ਜਿਹਾ ਹਨਾ।
ਹਾਂਜੀ,
ਤੇ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਕਸ਼ਮੀਰ ਚੰਦ ਹੈ ਜੀ।
ਕਸ਼ਮੀਰ ਚੰਦ।
ਹਾਂਜੀ, ਸਰਸੇ ਤੋਂ ਜੀ।
ਕਿੱਥੋਂ ਆਏ ਹੋ ਜੀ ਆਪਾਂ? ਸਰਸੇ ਤੋਂ।
ਹਾਂਜੀ ਹਾਂਜੀ, ਦੋ ਜੀ।
ਕਿੰਨੇ ਪਸ਼ੂ ਲੈ ਕੇ ਆਏ ਸੀ? ਦੋ।
ਹਾਂਜੀ, ਨਾ ਹਾਲੇ ਕੋਈ ਸੇਲ ਨਹੀਂ ਹੋਇਆ ਜੀ।
ਸੇਲ ਹੋਇਆ ਕੋਈ? ਅੱਛਾ, ਇੱਕ ਉਹ ਦੂਜੀ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹ ਝੋਟੀ ਦੀ ਜੇ ਆਪਾਂ ਗੱਲ ਕਰੀਏ, ਪਹਿਲਣ ਹੈ ਬਾਈ?
ਇਹ ਇਹ ਪਹਿਲੇ ਨਾ ਵੀਰੇ, ਇਸ ਟਾਈਮ ਗਿਆਰਾਂ ਕਿਲੋ ਦੁੱਧ ਤਿਆਰ ਹੈ ਬੱਚੇ ਨੂੰ ਛੱਡ ਕੇ।
ਗਿਆਰਾਂ ਕਿਲੋ ਹੈਗਾ, ਪੱਕੀ ਗੱਲ ਹੈ?
ਹਾਂਜੀ ਹਾਂਜੀ, ਪੱਕੀ ਪੱਕੀ
ਠੀਕ ਹੈ। ਚਵਾਈ ਚਬੂਈ
ਚਵਾਈ ਬਿਲਕੁਲ ਖਰੀ ਬੋਲੀ, ਵਧੀਆ ਵਧੀਆ ਵਧੀਆ।
ਵਧੀਆ, ਥਣ ਲੇਵਾ ਸਾਰਾ ਕੁਝ ਓਕੇ ਹੈ?
ਹਾਂ ਓਕੇ।
ਠੀਕ ਹੈ। ਹੁਣ ਆਪਾਂ ਵੀਡੀਓ ਬਣਾਉਂਦੇ ਆ, ਪਸ਼ੂ ਦਿਖਾਉਂਦੇ ਆ, ਮਾਨਸਾ ਮੰਡੀ ਦੇ ਵਿੱਚ ਖੜੇ ਆ ਹਨਾ।
ਹਾਂਜੀ ਹਾਂਜੀ,
ਜਿਹੜੇ ਰੇਟ ਹੁੰਦੇ ਨੇਗੇ, ਆਪਾਂ ਹਰ ਇੱਕ ਕਿਸਾਨ ਵੀਰ ਨੂੰ, ਵਪਾਰੀ ਵੀਰ ਨੂੰ ਕਹਿੰਦੇ ਆ ਵੀ ਮੰਡੀ ਵਾਲੇ ਰੇਟ ਦੇਖ ਮੰਡੀ ਨਾਲ ਹੁੰਦੇ ਨੇ ਹਨਾ।
ਹੂੰ ਹੂੰ ਹੂੰ, ਠੀਕ ਹੈ ਜੀ, ਠੀਕ ਹੈ।
ਬਾਕੀ ਜਦੋਂ ਕੋਈ ਬੰਦਾ ਪਸ਼ੂ ਖਰੀਦਣ ਆਉਂਦਾ ਉਦੋਂ ਫਿਰ ਮਾਨਤਾਨ।
ਹੂੰ ਹੂੰ ਹੂੰ, ਮਾਨਤਾਨ ਕਰ ਦਿਆ ਜੀ।
ਠੀਕ ਹੈ। ਹੁਣ ਇਹਦਾ ਆਪਾਂ ਕੀ ਰੇਟ ਰੱਖਿਆ ਬਾਈ?
ਇਹਦੀ ਡਿਮਾਂਡ ਹੈ ਇੱਕ ਲੱਖ ਪੰਜ ਹਜ਼ਾਰ ਦੀ ਵੀਰੇ।
ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਡਿਮਾਂਡ ਹੈ ਇਹਦੀ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ, ਮਾਨਤਾਨ ਕਰ ਦਿਆਂਗੇ ਜੀ ਮੌਕੇ ਤੇ।
ਬਾਕੀ ਮਾਨਤਾਨ ਹੋ ਜੂ ਮੌਕੇ ਤੇ। ਠੀਕ ਹੈ। ਮਾਨਸਾ ਮੰਡੀ ਦੀ ਜੇ ਆਪਾਂ ਗੱਲ ਕਰੀਏ, ਜ਼ਿਆਦੇ ਤੋਂ ਜ਼ਿਆਦੇ ਵੱਧ ਤੋਂ ਵੱਧ ਰੇਟ ਦੀ ਜੇ ਆਪਾਂ ਗੱਲ ਕਰੀਏ ਹਨਾ, ਸੱਠ ਪੈਂਹਠ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਲੱਖ ਵੀਹ ਤੀਹ ਹਜ਼ਾਰ ਤੱਕ ਦੀਆਂ ਹੀ ਮੱਝਾਂ ਆਉਂਦੀਆਂ ਨੇ ਇੱਥੇ। ਜੇ ਕੋਈ ਕਿਸਾਨ ਵੀਰ ਮਾਨਸਾ ਮੰਡੀ ਦੇ ਵਿੱਚ ਪਸ਼ੂ ਖਰੀਦਣਾ ਚਾਹੁੰਦਾ ਹੈ, ਕਿਸਾਨ ਵੀਰ ਕੋਈ ਪਸ਼ੂ ਲੈਣਾ ਚਾਹੁੰਦਾ ਹੈ ਨਾ, ਤਾਂ ਇੱਥੇ ਤੁਹਾਨੂੰ ਇੱਕ ਲੱਖ ਦੇ ਕਰੀਬ ਜਿਹੀ ਮੱਝਾਂ ਮਿਲਣਗੀਆਂ, ਜਾਣੀ ਕਿ ਪੰਜਾਹ ਸੱਠ ਹਜ਼ਾਰ ਰੁਪਏ ਤੋਂ ਸਟਾਰਟਿੰਗ ਮੰਨ ਕੇ ਚੱਲੋ। ਇਹ ਜਿਹੜੀ ਹਰ ਹਫਤੇ ਮੰਡੀ ਲੱਗਦੀ ਹੈਗੀ, ਇਸ ਮੰਡੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਹੀ ਮਾਲ ਦੇਖ ਸਕਦੇ ਹੋ। ਜਿਵੇਂ ਆਪਾਂ ਗੱਲ ਕਰੀਏ ਧਨੌਲਾ ਜਾਂ ਰਾਮਪੁਰੇ ਦੀ ਹੈ ਨਾ, ਜਿਵੇਂ ਹੁਣ ਧਨੌਲੇ ਦੀ ਗਿਆਰਾਂ ਦੀ ਮੰਡੀ ਤੁਹਾਨੂੰ ਦਿਖਾਈ ਸੀਗੀ, ਗਿਆਰਾਂ ਦੀ ਮੰਡੀ ਵਿੱਚ ਆਪਾਂ ਨੇ ਪੰਜ ਲੱਖ ਰੁਪਏ ਤੱਕ ਦੀ ਮੱਝ ਵੀ ਦੇਖੀ। ਮ- ਧਨੌਲੇ ਆਪਾਂ ਨੇ ਪੰਜ ਲੱਖ ਰੁਪਏ ਤੱਕ ਦੀ ਮੱਝ ਵੀ ਤੁਹਾਨੂੰ ਦਿਖਾਈ ਹੈ ਨਾ। ਤੇ ਜੇ ਮਾਨਸਾ ਦੀ ਗੱਲ ਕਰੀਏ, ਮਾਨਸਾ ਦੇ ਵਿੱਚ ਹਰ ਹਫਤੇ ਇਹ ਮੰਡੀ ਲੱਗਦੀ ਆ। ਇੱਥੇ ਦੇ ਜਿਹੜੇ ਪਸ਼ੂ ਨੇ, ਇੱਥੇ ਜੇ ਜਿਸ ਤਰ੍ਹਾਂ ਦੇ ਪਸ਼ੂ ਆਉਂਦੇ ਨੇ ਹਨਾ, ਉਹ ਇਹੀ ਰੇਟ ਦੇ ਹੁੰਦੇ ਆ ਕਰੀਬ, ਮੰਨ ਕੇ ਚੱਲੋ ਵੀ ਪੰਜਾਹ ਸੱਠ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਕੁ ਰੁਪਏ ਤੱਕ ਹਨਾ, ਵਧੀਆ ਪਸ਼ੂ ਲੱਖ ਕੁ ਰੁਪਏ ਤੱਕ ਦੇ ਇੱਥੇ ਦੇਖਣ ਨੂੰ ਮਿਲਦਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਹਨਾ, ਸਾਰੇ ਹੀ ਤੁਹਾਨੂੰ ਪਸ਼ੂ ਦਿਖਾ ਰਹੇ ਹਾਂ। ਜਿੱਥੇ ਕੋਈ ਸੇਲ ਵਗੈਰਾ ਹੁੰਦੀ ਹੈ, ਵਪਾਰੀ ਵੀਰ ਸੇਲ ਵਗੈਰਾ ਕਰਦੇ ਨੇ, ਉਹ ਰੇਟ ਰੂਟ ਉਹ ਵੀ ਤੁਹਾਨੂੰ ਦਿਖਾਏ ਨੇ। ਤੇ ਬਾਕੀ ਆਮ ਤੁਸੀਂ ਚੈੱਕ ਕਰ ਸਕਦੇ ਹੋਗੇ ਹਨਾ, ਸਾਰੇ ਜੋ ਵੀ ਮਾਨਸਾ ਮੰਡੀ ਦੇ ਵਿੱਚ ਪਸ਼ੂ ਪਹੁੰਚੇ ਹੋਏ ਨੇਗੇ। ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਇਹ ਵੀ ਝੋਟੀ ਬਾਈ ਤੋਰ ਕੇ ਦਿਖਾ ਰਿਹਾ ਹੈਗਾ। ਥਣਾਂ ਦੀ ਜੇ ਆਪਾਂ ਗੱਲ ਕਰੀਏ ਹਨਾ, ਬਿੱਥੀ ਦੇ ਥਣ ਨੇ, ਐਨ ਲੰਬੇ ਲੰਬੇ ਪੂਰੇ ਸੋਹਣੇ ਥਣ ਨੇ।
ਠੰਡੀ ਸੀਲ ਬਹੁਤ ਆ ਕੱਟੀ।
ਮੂੰਹ ਮੱਥਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਨਾ ਝੋਟੀ ਦਾ, ਤੇ ਵਧੀਆ ਕੁੰਡੇ ਕੁੰਡੇ ਸਿੰਗ ਨੇਗੇ ਤੇ ਬਲੈਕ ਕਲਰ ਦੀ ਮੱਝ। ਲੇਵਾ ਤੁਸੀਂ ਦੇਖ ਸਕਦੇ ਹੋ ਨਾ, ਤੋਰਾ ਤੂਰਾ ਵਧੀਆ ਮੱਝ ਦਾ। ਤੇ ਇੱਕ ਵਾਰੀ ਤੁਸੀਂ ਥਣਾਂ ਤੇ ਨਿਗਾਹ ਮਾਰ ਕੇ ਦੇਖੋ, ਪੂਰੀ ਠੰਡੀ ਸੀਲ ਮੱਝ ਹੈ। ਤੇ ਲੇਵਾ ਥਣ ਤੁਸੀਂ ਚੈੱਕ ਕਰੋ ਯਾਰ ਹਨਾ, ਐਨ ਬਿੱਥੀ ਤੇ ਥਣ ਹੈ, ਐਨ ਪੂਰੇ ਘੈਂਟ ਥਣ ਨੇਗੇ ਤੇ ਭਲੂਣ ਝੋਟੀ ਹੈ ਹਨਾ। ਮਗਰ ਕੀ ਹੈ ਜਿਹਦੇ? ਮਗਰ ਹੈ ਕੱਟਾ। ਸਿੰਗ ਸੁੰਗ ਨੇ ਕੁੰਡੇ, ਚਾਰ ਸਫੇਰੇ ਤੁਹਾਨੂੰ ਮੱਝ ਦਿਖਾਤੀ ਆਪਾਂ, ਤੋਰ ਫੇਰ ਕੇ ਵੀ ਦਿਖਾਤੀ ਆ। ਇਹ ਹੈ ਇਹਦਾ ਬੱਚਾ। ਤੇ ਬਈ ਆਪਾਂ ਰੇਟ ਦੀ ਗੱਲ ਕਰੀਏ, ਕੀ ਰੇਟ ਰੂਟ ਰੱਖਿਆ ਇਹਦਾ?
ਸੱਤਰ ਹਜ਼ਾਰ।
ਸੱਤਰ ਹਜ਼ਾਰ।
ਹਜ਼ਾਰ।
ਠੀਕ ਹੈ। ਦੁੱਧ ਦੀ ਜੇ ਆਪਾਂ ਗੱਲ ਕਰੀਏ ਬਈ, ਕਿੰਨਾ ਦੁੱਧ ਦਿੰਦੀ?
ਅੱਠ ਲੀਟਰ ਜੀ।
ਅੱਠ ਲੀਟਰ।
ਅੱਠ ਲੀਟਰ ਜਮਾ ਤਿਆਰ ਆ, ਗਾਰੰਟੀ ਵਾਲਾ,
ਘਰ ਦੀ ਮੱਝ ਹੈ ਹੈਂ?
ਘਰ ਦੀ।
ਘਰ ਦੀ ਮੱਝ ਆ। ਹਾਂ,
ਠੀਕ ਹੈ। ਉਹ ਵਪਾਰ ਕਰਦੇ ਕੰਮ ਕੁਮ?
ਮਹੀਨੇ ਮਹੀਨੇ ਦੀ ਗੱਭਣ ਹੈ, ਦੋ ਮਹੀਨੇ ਹੋ ਗਏ ਸੂਈ ਨੂੰ।
ਮਹੀਨੇ ਦੀ ਗੱਭਣਾ।
ਅੱਛਾ, ਦੋ ਮਹੀਨੇ ਸੂਈ ਨੂੰ ਹੋਏ ਨੇ,
ਹਾਂ, ਮਹੀਨੇ ਦੀ
ਹਾਂ, ਮਹੀਨੇ ਦੀ ਗੱਭਣ ਹੈ।
ਇੱਕ ਮਹੀਨੇ ਦੀ ਗੱਭਣ ਹੈ।
ਗੱਭਣਾ।
ਮਹੀਨੇ ਕੁ ਬਾਅਦ ਜਾਣੀ ਕਿ
ਹਾਂ
ਹਾਂ ਹਾਂ ਹਾਂ,
ਦੁੱਧ ਰਲ ਗਈ ਸੀ ਆਪਾਂ ਕਹਿ ਸਕਦੇ
ਹਾਂ ਹਾਂ ਮਹੀਨੇ ਦੇ
ਦੁੱਧ
ਹਾਂ ਹਨਾ।
ਅੰਦਰ ਅੰਦਰ ਹੀ ਰਲ ਗਈ, ਘਰ
ਰਲ ਗਈ ਸੀ।
ਠੀਕ ਠੀਕ ਹੈ ਜੀ, ਠੀਕ ਹੈ।
ਦਾ ਰਵੀ ਆ ਤਾਂ।
ਕਿਹੜਾ ਪਿੰਡ ਆ ਬਾਈਆਂ ਦਾ?
ਛੋਟੀ ਹੀਰੋ।
ਹੀਰੋ ਛੋਟੀ।
ਛੋਟੀ ਹੀਰੋ ਹੈ।
ਹਾਂ
ਤੇ ਹੋਰ ਵੀ ਪਸ਼ੂ ਲੈ ਕੇ ਆਏ ਸੀ ਬਾਈ?
ਨਾ, ਇਹੀ ਆ ਕੱਲੀ ਹੈ।
ਹਾਂ, ਇਹੀ ਆ।
ਹਾਂ, ਇੱਕ ਹੀ ਲੈ ਕੇ
ਇੱਕੋ ਹੀ ਲੈ ਕੇ ਸੀ। ਘਰ ਦੀ ਮੱਝ ਆ ਕਿ
ਹਾਂ,
ਘਰ ਦੀ, ਘਰ ਦੀ, ਘਰ
ਵਪਾਰ
ਘਰ ਦੀ ਮੱਝ
ਨਾ ਘਰ ਦੀ।
ਕਰਦੇ ਹੋ?
ਨਾ, ਘਰ ਦੀ ਆ।
ਅੱਛਾ, ਠੀਕ ਹੈ। ਸੇਲ ਕਰਨ ਵਾਸਤੇ ਤੁਸੀਂ ਆਏ ਹੋਗੇ ਹਨਾ।
ਹਾਂ,
ਰੇਟ ਆਪਾਂ ਕਿੰਨਾ ਦੱਸਿਆ ਬਾਈ ਦਾ?
ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਇਆ ਰੇਟ ਹੈ।
ਜਮਾ ਦੁੱਧ ਅੱਠ ਕਿਲੋ ਜਮਾ ਤਿਆਰ ਆ, ਜਮਾ ਚੋ ਕੇ।
ਦੁੱਧ ਅੱਠ ਕਿਲੋ ਦੁੱਧ ਤਿਆਰ ਹੈ ਹਨਾ। ਤੇ ਬਾਕੀ ਚਵਾਈ ਚਵੂਈ ਥਣ ਥੁਣ ਓਕੇ
ਚਵਾਈ
ਇੱਕ ਨੰਬਰ ਹੈ
ਜੀ?
ਚੂਈ ਇੱਕ ਨੰਬਰ ਆ।
ਜੀ, ਜਮਾ ਓਕੇ ਹੈ ਜਮੀ,
ਠੀਕ ਹੈ, ਠੀਕ ਹੈ। ਤੇ
ਕਿਸੇ ਤਰ੍ਹਾਂ ਦਾ ਕੋਈ ਘਾਟ ਨਹੀਂ ਕਿਸੇ ਪਾਸੇ ਵੀ, ਠੰਡੀ ਸੀਲ ਨਰਮ ਹੈ ਜੀ।
ਬਾਕੀ ਆਪਾਂ ਨੰਬਰ ਵੀਡੀਓ 'ਚ ਤਾਂ ਨਹੀਂ ਤੁਸੀਂ ਬੋਲਣਾ ਬਾਈ?
ਬੋਲ ਪੰਜ
ਬੋਲ ਦੋਗੇ? ਚੱਲ ਬੋਲ ਦੇ ਬਾਈ ਨੰਬਰ ਫਿਰ।
ਅਠਾਨਵੇਂ ਪੰਜ ਸੌ ਪੰਜਾਹ ਸੱਤਰ ਜ਼ੀਰੋ ਪੰਦਰਾਂ।
ਅਠਾਨਵੇਂ ਪੰਜ ਸੌ ਪੰਜਾਹ ਸੱਤਰ ਜ਼ੀਰੋ ਪੰਦਰਾਂ ਬਾਈ ਦਾ ਨੰਬਰ ਹੈ।
ਹਾਂ ਬਈ, ਹਾਂ
ਤੇ ਬਾਈ ਘਰੇਲੂ ਮਤਲਬ ਘਰ ਦੀ ਮੱਝ ਹੈ, ਜੇ ਕਹਿੰਦੇ ਖਰੀਦਣੀ ਹੈ ਹਨਾ, ਗਰੰਟੀ ਤੇ ਮਿਲੂਗੀ।
ਹਾਂ।
ਐ ਨਹੀਂ ਹੈਗਾ ਵੀ ਆਪਾਂ ਕਹਿ ਕੁਛ ਹੋਰ ਦਿੱਤਾ ਮੰਡੀ 'ਚ, ਨਿਕਲਿਆ ਕੁਛ ਹੋਰ। ਘਰੇ ਆ ਕੇ ਨਾ ਤੁਸੀਂ ਬੇਸ਼ੱਕ ਦੀ ਬਾਈ ਕਹਿੰਦੇ ਚਵਾ ਕੇ ਤੁਸੀਂ ਦੋ ਤਿੰਨ ਵਾਰੀ ਚਵਾ ਕੇ ਚੈੱਕ ਕਰ ਸਕਦੇ ਹੋ। ਠੰਡੀ ਸੀਲ ਮੱਝ ਹੈਗੀ, ਪਹਿਲਣ ਝੋਟੀ ਆ ਹਨਾ ਬਾਈ। ਤੇ ਦੇਖ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।